ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ ਵੱਛੀਆਂ।
ਅੱਜ ਆਪਾਂ ਆਏ ਹੋਏ ਆ ਪਿੰਡ ਚੂੰਗ ਬਾਈ ਸੁੱਖੇ ਹਰਾਂ ਕੋਲੇ।
ਹਾਂਜੀ।
ਅੱਜ ਵੀ ਬਾਈ ਹਰਾਂ ਕੋਲ ਕੋਈ ਲਗਭਗ ਤਿੰਨ ਗਾਈਆਂ ਤੇ ਤਿੰਨ ਮਈਆਂ। ਮਈਆਂ ਵੀ ਪੂਰੇ ਟੌਪ ਟੌਪ ਦੀਆਂ, ਵਿੱਚ ਮੀਨੀਆਂ ਵੀ ਆ, ਤੋਕੜਾਂ ਗੱਭਣਾਂ ਵੀ ਆ, ਮੀਨੀ ਤੋਕੜ ਗੱਭਣਾ, ਇੱਕ ਸੱਜਰ ਸੂਈ ਆ ਰਸ਼ੀਅਨ ਟੈਂਕ ਤੇ ਖੀਰੀ ਹੈਗੀ ਵੱਛੀ ਜਰਸੀ, ਦੋ ਖੀਰੀਆਂ ਵੱਛੀਆਂ ਜਰਸੀ ਪੰਜਾਬ ਵਾਲੀਆਂ ਨਾਲੇ ਆਹ ਵੇਖ ਲਓ, ਤੇ ਇੱਕ ਛੇ ਦੰਦ ਦਾ।
ਨਹੀਂ ਤੋ
ਤੇ ਆਜੋ ਆਪਾਂ ਬਾਈ ਹਰਾਂ ਨਾਲ ਗੱਲਬਾਤ ਕਰਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੈ ਕੰਮ ਕਾਰ?
ਬਹੁਤ ਵਧੀਆ ਜੀ, ਕੰਮਕਾਰ ਬਹੁਤ ਵਧੀਆ ਭਾਜੀ।
ਚਲੋ ਵੇਖ ਗਏ ਉਦਣ?
ਉਦੋਂ ਵੇਖ ਗਏ ਭਾਜੀ, ਸਾਰੇ ਵੇਖ ਗਏ।
ਠੀਕ ਹੈ ਜੀ, ਸਾਰਾ ਨਵਾਂ ਸਟਾਕ ਲਿਆਂਦਾ।
ਹਾਂਜੀ, ਹਾਂ, ਨਵਾਂ ਹੀ ਸਟਾਕ ਆ ਭਾਜੀ।
ਠੀਕ ਹੈ ਠੀਕ ਹੈ।
ਹਾਂਜੀ,
ਤੇ ਕਿੱਧਰੋਂ ਸ਼ੁਰੂ ਕਰਨਾ ਬਾਈ ਫਿਰ?
ਇਧਰੋਂ ਕਰ ਲੈਂਦੇ ਅੱਜ ਭਾਜੀ। ਆਪਣੇ ਕੋਲ ਇੱਕ ਵੱਛੀ ਸੂਈ ਆ, ਖੀਰੀ ਆ, ਦੋ ਦਾ ਦੰਦ, ਖੀਰੀ ਦਾ ਇੱਕ ਦੰਦ ਪੁੱਟਿਆ ਇਹਨੇ
ਅੱਛਾ ਸੂਈ ਆ, ਵਾਹ ਕਮਾਲ ਦੀ ਵੱਛੀ ਖੀਰੀ। ਆ ਵੇਖੋ ਖੀਰੀ ਵੱਛੀ, ਐਨ ਪਿੱਛੇ ਵੱਛੀ ਆ।
ਤੇ ਵੱਛੀ ਦਿੱਤੀ ਆ ਬਾਰਾਂ ਤੇਰਾਂ ਕਿਲੋ ਵੱਛੀ ਕੋ। ਪਿੱਛੇ ਵੀ ਵੱਛੀ ਬਾਰਾਂ ਤੇਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ।
ਲਓ ਜੀ, ਆਪ ਹੀ ਵੱਛੀ ਆ ਤੇ ਪਿੱਛੇ ਵੱਛੀ ਆ, ਤੇ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਕੱਲ ਰਾਤ ਦੀ ਆ, ਭਿੱਜੀ ਚਵਾਈ ਹੋਈ ਇਹਦੀ ਵੱਛੀ ਦੀ।
ਰਾਤ ਦੀ ਸੂਈ ਆ ਜੀ। ਠੀਕ, ਖੋਲੋ ਬਈ ਫਿਰ। ਐ ਵੇਖੋ ਕਿੰਨੇ ਮੁੰਦਰੀ ਦੇ ਨਾਗ ਵਰਗੀ ਖੀਰੀ ਜਰਸੀ
ਇੱਕ ਐਵੇਂ ਕਿਵੇਂ ਨਹੀਂ ਗੱਲ, ਆਪਾਂ ਵੱਛੀ ਵਿਖਾ ਵੀ ਦਵਾਂਗੇ, ਇੱਕ ਕੋਈ ਐਵੇਂ ਨਾ ਕਹਿ ਦੇ।
ਆ। ਲਓ ਠੀਕ ਹੈ, ਨਹੀਂ ਠੀਕ ਹੈ, ਠੀਕ ਹੈ, ਦਿਸੀ ਜਾਂਦੀ ਬਈ।
ਪਿਓਰ
ਐ ਕੁਆਲਿਟੀ ਵੇਖੋ, ਨਿੱਕੀ ਜਿਹੀ ਵੱਛੀ ਤੇ ਜਿੱਡੀ ਹੈਗੀ ਆ ਤੇ ਉਦੋਂ ਵੱਧ ਹੀ ਥੱਲੇ ਲਾਈ ਫਿਰਦੀ ਆ।
ਆ ਤੂੰ ਵੀ ਆ।
ਆ ਵੇਖੋ ਥਣ ਕੁਆਲਿਟੀ।
ਅਜੇ ਵੱਛੀ ਦੋ ਢਾਈ ਕਿਲੋ ਹੁਣ ਫੇਰ ਕਾਲ ਪੈਂਦੀ ਸੀ, ਕੱਢਤੀ ਆ।
ਹਾਂਜੀ,
ਦੋ ਢਾਈ ਕਿਲੋ ਕਾਲ ਪੈਂਦੀ ਸੀ, ਕੱਢਤੀ ਵੱਛੀ।
ਅੱਛਾ ਕੱਢਤੀ ਆ, ਠੀਕ ਹੈ।
ਹਾਂ, ਬਾਰਾਂ ਤੇਰਾਂ ਕਿਲੋ ਵੱਛੀ ਸਟਾਰਟਿੰਗ ਆ।
ਨਹੀਂ ਨਹੀਂ ਬਹੁਤ ਸੋਹਣੀ ਵੱਛੀ ਆ। ਹਾਂ, ਨਾਲੇ ਹੈ ਵੀ ਪੰਜਾਬ ਵਾਲੀ।
ਇਧਰੋਂ ਇਧਰੋਂ ਭਾਜੀ, ਉਧਰ ਵਾਲਿਆ ਤੇ ਆਪਾਂ ਕੰਮ ਕਰਦੇ ਹੀ ਨਹੀਂ।
ਹਾਂ,
ਤੇ ਥਣ ਬੜਾ ਵੱਛੀ ਨੂੰ
ਆਈਡੀਆ ਤੁਹਾਡੇ ਸਾਹਮਣੇ ਕਿੰਨਾ ਕਰ ਜੂਗੀ ਦੁੱਧ ਬਈ ਇਹ?
ਵੀਰ। ਇਹ ਬਾਰਾਂ ਕਿਲੋ ਇਹਦੇ ਕੋਲ ਹੁਣ ਤੀਜੀ ਚਵਾਈ ਤੇ ਦੁੱਧ ਕਰ ਗਈ ਆ ਸਾਡੇ ਆਈਡੀਏ ਨਾਲ, ਠੀਕ ਆ।
ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਵੱਛੀ ਭਾਵੇਂ ਕੱਦ ਛੋਟਾ ਵੀ ਆ ਨਾ ਵਜੂਦ, ਪੰਦਰਾਂ ਕਿਲੋ ਵੱਛੀ ਦੁੱਧ ਕਰੀ ਜੂਗੀ।
ਹਾਂ
ਐ ਵਧੀਆ, ਕਹਿਣ ਵਾਲੀ ਨਹੀਂ ਗੱਲ।
ਠੀਕ ਹੈ ਜੀ। ਹਾਂਜੀ,
ਜਿਹੜਾ ਭਰਾ ਵੀ ਖੜੂਗਾ, ਜੇ ਨਾ ਕਰੂ ਤੇ ਫਿਰ ਆਪਾਂ ਵੱਛੀ ਵੀ ਮੋੜ ਲਾਂਗੇ, ਵੀ ਏਡੀ ਲੰਮੀ ਗੱਲ ਵੀ ਕੋਈ ਨਹੀਂ ਜੇ ਵੱਛੀ ਦੁੱਧ ਨਾ ਦਵੇ ਤੇ।
ਨਹੀਂ ਠੀਕ ਹੈ ਜੀ, ਠੀਕ ਐਨ ਕੁਆਲਿਟੀ ਹੈ।
ਹਾਂ, ਬਾਕੀ ਥਣ ਬੜਾ ਸੁਪਰ ਆ,
ਨਹੀਂ ਨਹੀਂ ਬਹੁਤ ਸੋਹਣੀ ਵੱਛੀ ਹੈ ਜੀ।
ਬਾਕੀ ਬੱਚਾ ਵੀ ਮਗਰ।
ਥਣ ਕੁਆਲਿਟੀ ਵੀ ਕਰੋ ਚੈੱਕ। ਲਓ ਜੀ, ਐ ਚੁਆਈ ਚੁਈ ਬਈ ਓਕੇ।
ਇੱਕ ਨੰਬਰ ਦੀ ਵੀਰ ਜੀ, ਲੱਤ ਨਹੀਂ ਮਾਰਦੀ ਇਹਨੂੰ, ਬਿਲਕੁਲ ਸੀਲ ਸਲੱਗ ਵਾ।
ਠੀਕ ਹੈ ਜੀ। ਤੇ ਬਈ ਰੇਟ ਦੱਸੋ ਇਹਦਾ।
ਰੇਟ ਵੀ ਰੋਡ ਦੀਆਂ ਵਾਲਾ ਹੀ ਕਰਨਾ, ਭਾਅ ਨਾ ਹੀ ਕੰਮ।
ਕਿ ਚੱਕ ਦੋ ਫੱਟੇ।
ਇਕਵੰਜਾ ਹਜ਼ਾਰ ਦੀ ਵੱਛੀ ਦੇਣੀ ਸਿਰਫ, ਕੋਈ ਛੋੜ ਕਰ ਦਾਂਗੇ, ਇੱਕ ਹਜ਼ਾਰ ਕਰ ਦਾਂਗੇ ਉੱਪਰਲਾ, ਪੂਰੇ ਪੰਜਾਹ ਹਜ਼ਾਰ ਦੀ।
ਛੋਟ ਪੰਜਾਹ ਹਜ਼ਾਰ ਤੇ ਮਾਨ ਤਾਂ ਮਾੜਾ ਮੋਟਾ ਹੋਰ ਹੋ ਜਾਊਗਾ।
ਕੋਈ ਥੋੜਾ ਬਾਲਾ ਕਰ ਦਾਂਗੇ ਕਿਸੇ ਵੀਰ ਭਰਾ ਦਾ,
ਆਹ ਵੇਖੋ ਪੰਜਾਹ ਹਜ਼ਾਰ ਦੀ ਖੀਰੀ ਵੱਛੀ।
ਪਰ ਵੱਛੀ ਵੱਛੀ ਆ।
ਆਏ ਵੱਛੀ ਵੱਛੀ ਤੇ ਵੱਛੀ ਕੀ ਦੋ ਆ ਵੱਛੀਆਂ, ਮਗਰ ਵੀ ਵੱਛੀ ਆ।
ਇਧਰ ਵੇਖੋ ਮੂੰਹ ਕਿਤੇ ਵੱਛੀ, ਪਿਓਰ ਜਰਸੀ ਪੰਜਾਬ।
ਤੇ ਆ ਬਈ ਇਹ ਵੀ ਖੀਰੀ।
ਇਹ ਵੀ ਵੀਰੇ ਦੋ ਦੂਜਾ ਸੂਆ ਵਾ, ਇਹ ਵੀ ਜਰਸੀ।
ਅੱਛਾ ਇਹ ਦੂਜਾ ਸੂਆ, ਇਹ ਕਿੰਨੇ ਦੰਦ ਆ?
ਹਾਂਜੀ, ਇਹ ਛੇ ਦੰਦ ਵੱਛੀ ਆ।
ਛੇ ਦੰਦ ਆ ਜੀ। ਕਿੰਨੇ ਦਿਨ ਲੈਂਦੀ ਆ?
ਇਹ ਵੀ ਦੁੱਧ ਵੱਛੀ ਦੇ ਦੂ ਅਠਾਰਾਂ ਉੱਨੀ ਕਿਲੋ ਨਾਰਮਲ ਜਿਹਾ ਹੀ।
ਆ ਦੂਜਾ ਸੂਆ ਸੂਈ ਲੱਗਦੀ, ਦੂਜਾ ਸੂਆ, ਮੂੰਹੋਂ ਛੇ ਦੰਦ, ਤੇ ਇਹ ਵੀ ਐਨ ਪਿਓਰ ਪੰਜਾਬ ਵਾਲੀ ਜਰਸੀ ਆ, ਪੂਰੀ ਰਾਜੀ ਫਿੱਟੀ ਪਈ ਆ।
ਦੂਜਾ ਸੂਆ, ਦੂਜਾ ਸੂਆ। ਹਾਂ ਹਾਂਜੀ, ਛੱਡ ਦੇ। ਮੈਂ ਕਿਹਾ ਇਧਰੋਂ ਲਈ ਵੇਖੋ। ਹਾਂਜੀ,
ਲਓ ਜੀ, ਕਿੰਨੇ ਦਿਨ ਲੈਂਦੀ ਆ?
ਇਹ ਵੀਰ ਲੈ ਜੂ ਦਸ ਬਾਰਾਂ ਦਿਨ ਵੱਛੀ।
ਦਸ ਬਾਰਾਂ ਦਿਨ ਲੈ ਜੂ ਆਰਾਮ ਨਾਲ ਇਹ ਢਿੱਲ।
ਸੇਵਾ ਬੜੀ ਵੱਛੀ ਦੀ ਹੋਈ, ਦੁੱਧ ਵੱਛੀ ਐਰਕਾਂ ਵੀ ਅਠਾਰਾਂ ਸਤਾਰਾਂ ਕਿਲੋ ਨਾਰਮਲ ਜਿਹਾ ਹੀ ਪਾਈ ਜਾਊਗੀ।
ਠੀਕ ਹੈ ਠੀਕ ਹੈ, ਰਾਜੀ ਬਹੁਤ ਨਾਲੇ ਪੂਰੀ ਐ ਰਾਜੀ ਆ ਬਈ।
ਹਾਂਜੀ,
ਥੱਲੋਂ ਥਣ ਕੁਆਲਿਟੀ ਕਰ ਲਓ ਚੈੱਕ। ਆ ਲਓ ਜੀ,
ਬਾਕੀ ਠੰਡੀਆਂ ਲੱਤ ਲੁੱਤ ਵਾਲਾ ਨਹੀਂ ਅਜੇ ਵਛੀ ਨਰਮ,
ਬਾਈ ਇਹ ਤਿੰਨੇ ਵੱਛੀਆਂ ਤੇ ਤਿੰਨੇ ਐ ਠੰਡੀਆਂ।
ਠੰਡੀਆਂ ਬਰਫ ਵਰਗੀਆਂ।
ਹਾਂ, ਤੇ ਬਾਈ ਇਹ ਕਿੰਨੇ ਦੇ ਦਈਏ ਫਿਰ?
ਇਹ ਵੀਰੇ ਦੇਣੀ ਪਚਵੰਜਾ ਹਜ਼ਾਰ ਦੀ, ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ।
ਵੇਖ ਲਓ ਵਛੀ ਕਿੱਦਾਂ ਦੀ ਆ।
ਤੇ ਉਹ ਚ ਮਾਨਤਾਨ ਕਿੰਨਾ ਹੋ ਜੂ ਬਾਈ?
ਮਾਣ ਤਾਣ ਜੋ ਭਰਾ ਕਹੂਗਾ ਉਹ ਕਰ ਦਾਂਗੇ, ਹੋਰ ਛੱਡ ਦਾਂਗੇ ਜੇ ਤੂੰ ਕਹੇਂਗਾ ਤੇ ਗੱਲ ਹੀ ਕੋਈ, ਮੈਂ ਕਿਹਾ ਗੱਲ ਹੀ ਕੋਈ ਨਹੀਂ।
ਚਲ ਹਜ਼ਾਰ ਛੱਡ ਦੋ, ਦੋ ਹਜ਼ਾਰ ਛੱਡ ਦੋ, ਕਿੰਨੇ ਰਹਿ ਗਏ?
ਤਰਵੰਜਾ ਰਹਿ ਗਿਆ।
ਲਓ ਜੀ ਤਰਵੰਜਾ ਹਜ਼ਾਰ ਰੁਪਏ ਦੀ ਵੇਖੋ।
ਤੇ ਆ ਵੀ ਵਛੀ ਵੇਖੋ ਜਰਸੀ,
ਆਹ ਵੇਖ ਲਓ ਵੱਛੀ ਜਰਸੀ। ਇਹ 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 ਵੀ ਗੱਭਣਾ,
ਇਹ ਵੀ ਗੱਬਣ ਵਛੀ, ਇਹ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਭਰ ਦੂਗੀ ਨਾਰਮਲ ਜਿਹਾ ਹੀ।
ਇਹ ਵੀ ਦੂਜੇ ਸੂਏ,
ਇਹ ਵੀ ਦੂਜਾ ਸੂਆ, ਛੇ ਦੰਦ ਇਹ ਵੀ।
ਛੇ ਦੰਦ। ਇਹ ਕਿੰਨੇ ਕੁ ਦਿਨ ਲੈਂਦੀ ਪਈ ਹਜੇ?
ਹਾਂਜੀ, ਇਹ ਵੀ ਵਛੀ ਵੀਰ ਹਫਤਾ ਲੈ ਜੂਗੀ।
ਜਾਂ ਹਫਤਾ ਹਜੇ ਲੈ ਜੂਗੀ। ਵੇਖੋ ਜੀ ਆਵੇ ਪਿਓਰ।
ਵੇਖ ਲਓ ਪਿਓਰ ਜਰਸੀ, ਕੋਈ ਇਹ ਨਹੀਂ, ਇਹ ਵੀ ਇੱਕ ਐਵੇਂ ਕਿਵੇਂ ਵਾਲੀ ਨਹੀਂ ਗੱਲ ਵੀ ਉਦਾਂ ਹੀ ਆ।
ਨਾਲੇ ਇਹ ਵੀ ਇਹ ਇਹ ਵੀ ਉਦੋਂ ਕੁਆਲਿਟੀ ਤਾਂ।
ਵੇਖ ਲਓ ਪਿਓਰ ਖੀਰੀਆਂ ਖੀਰੀਆਂ ਵਛੀਆਂ ਸੂਈਆਂ ਬੰਦਿਆਂ ਕੋ।
ਨਹੀਂ ਨਹੀਂ ਠੀਕ ਆ, ਠੀਕ ਹੈ ਜੀ। ਆਹ ਵੇਖੋ
ਵੇਖੋ ਵੇਖੋ ਅਜੇ ਚੌਕ ਦੇ ਹੀ ਤੁਰੇ ਫਿਰਦੇ ਆ।
ਦੇਖੋ ਜੀ, ਨਹੀਂ ਠੀਕ ਆ। ਹੂੰ, ਚੌਕ ਦੇ ਤੇ ਇਹ ਵੀ ਐ ਫਿੱਟੀ ਪਈ ਆ ਬਈ।
ਮੈਂ ਕਿਹਾ ਵੇਖ ਲਓ ਵੀ ਵਛੀ।
ਇਹ ਕਿੰਨੇ ਦਿਨ ਲੈਂਦੀ ਆ? ਇਹ ਕਿੰਨੇ ਦਿਨ ਲੈ?
ਹਾਂਜੀ, ਇਹ ਵੀ ਵੀਰੇ ਹਫਤਾ ਲੈ ਜੂ ਵਛੀ। ਥਣ ਵੇਖ ਲਓ ਜਰਸੀਆਂ ਨੂੰ ਲੱਗੇ ਕਿਤੇ।
ਨਹੀਂ ਨਹੀਂ, ਬਹੁਤ ਸੋਹਣਾ ਥਣ ਕੁਆਲਿਟੀ ਲੱਗੀ ਆ।
ਹੂੰ ਬਾਕੀ ਇਹ ਨਹੀਂ ਕੋਈ ਬੰਦਾ ਇਹ ਨਹੀਂ ਕਹੇ ਹਿਮਾਚਲੋਂ ਆਈਆਂ, ਤੇ ਆਪਾਂ ਲੋਕਲ ਲਈਆਂ, ਆਪਣੇ ਕੋਲ ਵੀਡੀਓ ਚੰਗੇ ਫਾਰਮ ਦੀਆਂ ਆਪਣਾ ਵੀਡੀਓ ਵੀ ਵਿਖਾਵਾਂਗੇ।
ਹਾਂ, ਹੁਣ ਇਹਨਾਂ ਨੂੰ ਕੋਈ ਕਹਿ ਦੂ ਟਾਈਮ ਲੱਗਾ ਕੋਈ।
ਜਿਹੜਾ ਬੰਦਾ ਲਊਗਾ ਨਾ ਉਹਨੂੰ ਇੱਥੇ ਆਪਣੇ ਲੋਕਲ ਦੀ ਜਿੱਥੋਂ ਲਈਆਂ ਉਹ ਵੀਡੀਓ ਵੀ ਆਪਣੇ ਕੋਲ ਹੈਗੀ ਆ।
ਹਾਂ ਇਹ ਹਾਂਜੀ ਠੀਕ ਹੈ, ਠੀਕ ਹੈ।
ਇੱਕੇ ਥਾਂ ਵਛੀਆਂ ਲਈਆਂ ਵਾ।
ਤੇ ਬਈ ਇਹ ਕਿੰਨੇ ਦੇ ਦਈਏ ਫਿਰ?
ਇਹ ਵੀ ਵੀਰੇ ਪਚਵੰਜਾ ਹਜ਼ਾਰ ਦੀ ਵਛੀ, ਓਨੇ ਦੀ ਹੋ ਗਈ ਯਾਰ, ਤਰਵੰਜਾ ਦੀ ਹੋ ਗਈ।
ਉਹਨੇ ਦੀ ਕਰ ਦੋ ਫਿਰ ਇਹ ਵੀ ਤਰਵੰਜਾ ਦੀ। ਆ ਵੇ ਦੋਨੇ ਤਰਵੰਜਾ ਤਰਵੰਜਾ ਹਜ਼ਾਰ ਦੀਆਂ।
ਪਰ ਵੇਲਾ ਖੁਸ਼ ਤੁਸੀਂ।
ਠੀਕ ਹੈ ਪੂਰੇ। ਆ ਜਾਓ। ਆ
ਆਹ ਝੋਟੀ ਮੀਣੀ ਤੋਕੜ ਆ, ਤੋਕੜ ਛੇ ਕਿਲੋ ਦੁੱਧ ਆਪਣੇ ਘਰ, ਛੇ ਕਿਲੋ, ਸਤਾਈ ਦਿਨ ਇਹਨੂੰ ਟੀਕਾ ਲੱਗੇ ਨੂੰ ਹੋ ਗਏ।
ਆ ਵੇਖੋ ਮੀਨੀ, ਮੀਣੀ ਤੋਕੜ, ਦੁੱਧ ਕਿੰਨਾ? ਛੇ ਕਿਲੋ ਦੁੱਧ ਆ। ਤੇ ਮੀਣੀ ਐ ਸਿੰਗ ਦੋਨੇ ਕਲਿੱਪ ਦੋਨੇ ਹਿਲਦੇ ਆ ਵੇਖੋ।
ਆਹ ਵੇਖੋ ਭਾਜੀ, ਆਪਾਂ ਵਿਖਾ ਦੇਣੇ ਆਗੇ। ਆਹ ਵੇਖ ਲਓ ਪਿਓਰ ਮੀਣੀ,
ਤੇ ਮਣਕੀ ਅੱਖ ਆ ਵੇਖੋ, ਮਣਕੀ ਅੱਖ, ਇਹ ਇਹਨੂੰ ਕਹਿੰਦੇ ਮਣਕੀ ਅੱਖ, ਠੀਕ ਹੈ, ਇਹਨੂੰ ਕਹਿੰਦੇ ਕਲਿੱਪ।
ਵੇਖ ਲਓ, ਇਹ ਨਹੀਂ ਵੀ ਇੱਕ ਹਿੱਲਦਾ ਜਾਂ ਦੋ।
ਲੈ ਚੱਲੋ ਜੀ। ਦੁੱਧ ਕਿੰਨਾ?
ਦੁੱਧ ਵੀਰੇ ਛੇ ਕਿਲੋ ਆ ਦੁੱਧ, ਝੋਟੀ ਸੇਵਾ ਸੂਵਾ ਕੀਤਾ ਕਿਲੋ ਇਹਨੇ ਹੋਰ ਵਧਾ ਜਾਣਾ ਵਾ।
ਅੱਛਾ
ਤੇ ਪਹਾੜੇ ਤੇ ਮਿਲਦੀ ਕੋਈ ਸਤਾਈ ਦਿਨ ਇਹਨੂੰ ਟੀਕਾ ਲੱਗੇ ਨੂੰ, ਇਹਨੂੰ ਵੀ ਤੇ ਉਹਨੂੰ ਵੀ, ਦੋਵਾਂ ਮਈਆਂ ਨੂੰ ਲੱਗੇ ਨੂੰ ਹੋਇਆ।
ਹਾਂ, ਤੇ ਬਈ ਇਹ ਗੱਬਾ ਗੱਬਾ ਨਹੀਂ ਗੀ ਇਹ। ਅੱਛਾ, ਮੈਂ ਮਹੀਨਾ ਮਹੀਨਾ ਹੋ ਗਿਆ ਤੇ ਆਪਾਂ ਘੱਟ ਆ, ਸਤਾਈ ਸਤਾਈ ਦਿਨ ਹੋ ਗਏ ਆ।
ਨਹੀਂ ਮਹੀਨੇ ਤੋਂ ਘੱਟ ਵਾ ਵੀਰ, ਪਰ ਝੋਟੀਆਂ ਨਿਕਲ ਆਉਣੀਆਂ ਵਾ।
ਤੇ ਠੀਕ ਹੈ, ਹੁਣ ਮਤਲਬ ਕਿ ਆਪਾਂ ਖਾਲੀ ਕਰਕੇ ਦੇਣੀ ਆ, ਅੱਗੇ ਅਗਲੇ ਦੀ ਕਿਸਮਤ ਆ।
ਆ ਫੜ ਯਾਰ, ਆਪਾਂ ਖਾਲੀ ਕਰਕੇ ਦੇਣੀਆਂ ਵਾ ਝੋਟੀਆਂ ਦੁੱਧ ਤੇ। ਝੋਟੀਆਂ ਤੁਹਾਨੂੰ ਪਤਾ ਨਿਕਲ ਆਉਣੀਆਂ, ਝੋਟੀਆਂ ਬੱਦਰਾਂ ਵਾਲੀਆਂ ਵੀਰ।
ਦੁੱਧ ਵੀ ਹਾਜ਼ਰ ਆ ਨਾ ਇਸ ਟਾਈਮ ਬਈ ਕਿੰਨਾ? ਛੇ ਕਿਲੋ ਦੁੱਧ ਵੀ ਹਾਏ ਵੇਖੋ, ਛੇ ਕਿਲੋ ਦੁੱਧ ਹਾਜ਼ਰ ਆ।
ਛੇ ਕਿਲੋ ਦੁੱਧ ਭਾਜੀ ਝੋਟੀ ਕੋ, ਤੇ ਫਿਰ ਕੋਈ ਟੀਕਾ ਨਹੀਂ।
ਸਤਾਈ ਸਤਾਈ ਦਿਨ ਹੋ ਗਏ ਇਹਨਾਂ ਨੂੰ ਭਰਾਈਆਂ ਨੂੰ, ਨਿਕਲਿਆ ਹੁਣ ਗਾਂ ਗੱਭਣ, ਉਹ ਤੁਹਾਡੀ ਮਤਲਬ ਕਿ ਕਿਸਮਤ ਆ ਬਾਈ ਹਰੀਆਂ ਦੀ।
ਤੇ ਆਹ ਵੇਖੋ ਇੱਕ ਇੱਕ ਦੇ ਇੱਕ ਤੇ ਐਵੇਂ ਕਿਵੇਂ ਗੱਲ ਆ, ਦੋਵੇਂ ਸਚਾਈ ਗੱਲ ਵਾ, ਮੀਣੀ ਲੱਭਦੀ ਨਹੀਂ। ਵੇਖ ਲਓ ਕਦੀ ਕਤਾਈ ਆ।
ਨਹੀਂ ਲੱਭਦੀ ਤੇ ਮੀਣੀਆਂ ਮਣਕੀ ਅੱਖ ਵਾਲੀ ਬਹੁਤ ਘੱਟ ਲੱਭਦੀ ਆ।
ਬਿਲਕੁਲ ਜੀ ਬਿਲਕੁਲ।
ਮੀਣੀਆਂ ਕਾਲੀਆਂ ਵੀ ਹੈਗੀਆਂ, ਬੂਰੀਆਂ ਵੀ ਹੈਗੀਆਂ, ਤੇ ਪਰ ਆਵੇ ਮਣਕੀ ਅੱਖ।
ਹਾਂਜੀ,
ਤੇ ਆ ਬਾਈ ਜੀ ਅੱਗੇ ਜਿਹੜੀ ਆਹ,
ਇਹ ਵੀਰ ਇਹ ਵੀ ਤੋਕੜ ਝੋਟੀ ਆ, ਇਹਦੇ ਕੋਲ ਸਾਢੇ ਸੱਤ ਕਿਲੋ ਦੁੱਧ ਵਾ, ਕਹਿਣ ਨੂੰ ਭਾਵੇਂ ਅੱਠ ਨੌ ਕਹੀ ਜਾਈਏ।
ਅੱਛਾ ਇਹ ਵੀ ਤੋਕੜੀ ਆ। ਤੇ ਇਹਦੇ ਵੀ ਇੰਨੇ ਦਿਨ ਹੀ ਹੋਏ ਟੀਕਾ, ਜਾਣੀ ਕਿ ਇੱਕੇ ਕੋਲ ਲਈਆਂ ਤੁਸੀਂ ਨੇ ਵੀ ਇੱਕੇ ਇੱਕੇ ਦਿਨ ਭਰਾਇਆ ਟੀਕਾ ਉਹਨਾਂ ਨੇ।
ਇੱਕੇ ਵੀਰ ਇੱਕ ਅੱਧੇ ਦਿਨ ਦਾ ਫਰਕ ਵਾ। ਵੇਖ ਲਓ ਝੋਟੀਆਂ, ਵੇਖ ਲਓ ਵੀ ਇੱਕੋ ਜੀਆਂ ਸਾਂਭੀਆਂ ਵਾ ਬੰਦਿਆਂ ਨੇ, ਚੰਗੇ ਘਰੋਂ ਲਈਆਂ ਵਾ। ਚਲੋ ਉਹਨਾਂ ਦਾ ਬੰਦਾ ਬੰਦਾ ਲੇਬਰ ਹਟ ਗਈ ਸੀ ਤੇ ਉਹਨਾਂ ਬੰਦਿਆਂ ਦੇਤੀਆਂ ਵਾ।
ਲਓ ਜੀ ਤੋਰ ਲਓ ਇਹਨੂੰ ਵੀ, ਲੈ ਚੱਲੋ ਇਹਨੂੰ ਵੀ, ਲੈ ਚੱਲੋ। ਲਓ ਜੀ ਸਾਢੇ ਸੱਤ ਕਿਲੋ ਦੁੱਧ ਆ ਤੇ ਇਹਨੂੰ ਵੀ ਸਤਾਈ ਦਿਨ ਹੀ ਹੋਏ ਆ ਭਰਾਈ ਨੂੰ।
ਵੇਖ ਲਓ ਚੱਡਾ ਜਿੱਦਾਂ
ਤੇ ਆ ਲੰਬਾਈ ਲੰਬੂਈ ਵੇਖੋ ਝੋਟੀ ਦੀ, ਐ ਪੂਰੀ ਕਾਲੀ ਸ਼ਾਹ ਜਮਾ, ਪਿੰਡਾ ਪੂਰਾ ਐ ਕਾਗਜ਼ ਵਰਗਾ, ਚੁੰਡੀ ਭਰ ਕੇ ਨਾ ਬਾਈ ਨੇ ਵਿਖਾਈ ਅੱਗੇ ਤੇ ਐ ਕਾਗਜ਼ ਵਰਗਾ ਪਿੰਡਾ।
ਚੱਡਾ ਐ ਜਿਹਦਾ ਸੱਜਣਾ ਦਾ ਹੁੰਦਾ, ਵੇਖ ਲਓ।
ਸਹੀ ਗੱਲ ਹੈਗਾ। ਤੇ ਬਾਈ ਥਣ ਕੁਆਲਿਟੀ ਓਕੇ ਜਮਾ, ਪਸਮਾ ਪਸਮੂ।
ਹੈਂ ਮੈਂ ਹਾਂ ਵੀਰ ਕਿਤੇ ਹੱਥ ਰੱਖਣ ਦੀ ਲੋੜ ਨਹੀਂ ਥੱਲੇ।
ਤੇ ਦੋਨੇ ਬਈ ਪਹਾੜੇ ਤੇ ਮਿਲਦੀਆਂ।
ਪਹਾੜੇ ਤੇ ਸਾਡੇ ਘਰ ਵੀਰ ਮਿਲਦੀਆਂ, ਕਿਸੇ ਦੇ ਘਰ ਜਾ ਕੇ ਦਿਹਾੜੀ ਰੰਗ ਘਰ ਟੀਕਾ ਲੈਣ, ਅਸੀਂ ਕਹਿ ਨਹੀਂ ਸਕਦੇ।
ਹਾਂਜੀ।
ਪਰ
ਤੇ ਬਾਈ ਇਹਦਾ ਮੁੱਲ ਫਿਰ ਕਰੋ।
ਇਹਦਾ ਮੁੱਲ ਇਹ ਵੀਰੇ ਦੇਣੀ ਆ ਸਤਵੰਜਾ ਹਜ਼ਾਰ ਦੀ।
ਅੱਛਾ, ਬੰਨੋ ਇਹਨੂੰ ਸਤਵੰਜਾ ਹਜ਼ਾਰ ਰੁਪਏ ਦੀ।
ਹਾਂਜੀ, ਤੇ ਸਤਵੰਜਾ ਦੀ ਆਹ ਝੋਟੀ ਦੇਣੀ ਆ।
ਦੋਨੇ ਸਤਵੰਜਾ ਸਤਵੰਜਾ ਹਜ਼ਾਰ ਦੀਆਂ ਦੇਣੀਆਂ ਬਾਈ ਝੋਟੀਆਂ, ਦੋਨੇ ਸਤਵੰਜਾ ਸਤਵੰਜਾ ਹਜ਼ਾਰ ਦੀਆਂ ਝੋਟੀਆਂ, ਤੇ ਆ ਦੋਨੇ ਗਾਵਾਂ ਹੈਗੀਆਂ ਵਾ ਤਰਵੰਜਾ ਤਰਵੰਜਾ ਹਜ਼ਾਰ ਦੀਆਂ।
ਸਤਵੰਜਾ ਦੇ ਜਿਹੜਾ ਜਿਹੜੇ ਭਰਾ ਨੂੰ ਚੰਗੀਆਂ ਲੱਗਦੀਆਂ ਵਾ। ਤੇ ਜੇ ਕੋਈ ਜੇ ਸੁਣੋ ਗੱਲ, ਜੇ ਕੋਈ ਜੋੜਾ ਚਲੋ ਇੱਕੇ ਥਾਂ ਆਈਆਂ ਵਾ, ਜੇ ਕੋਈ ਇੱਕੋ ਭਰਾ ਲੈ ਜਾਊਗਾ ਤੇ ਪਚਵੰਜਾ ਪਚਵੰਜਾ ਨਾ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਜੇ ਜੋੜਾ ਲਊਗਾ ਪਚਵੰਜਾ ਪਚਵੰਜਾ ਹਜ਼ਾਰ ਦੀਆਂ, ਜੋੜਾ ਲਊਗਾ ਤਾਂ ਮੈਂ ਕਿ ਇੱਕ ਦਸ ਦੀਆਂ ਦੇ ਦਾਂਗੇ ਦੋਨੇ।
ਇੱਕੇ ਘਰੋਂ ਲਈਆਂ ਵੇਖ ਲਓ ਝੋਟੀਆਂ, ਵੇਖ ਲਓ ਵੀ ਝੋਟੀਆਂ ਕਿੰਨਿਆਂ ਰੁਪਈਆਂ ਦੀਆਂ ਵਾ।
ਪੰਜ ਕਿਲੋ ਦੁੱਧ ਦੋਨੇ ਥੱਲੇ ਆ ਤੇ ਸਾਢੇ ਸੱਤ ਕਿਲੋ ਉਹਦੇ ਥੱਲੇ ਆ।
ਤੇ ਮੇਰਾ ਭਰਾ ਕੋਈ ਕਰੇ ਫੋਨ ਰੱਖਣ ਵਾਲਾ, ਚੋਣ ਚਾਣ ਵਾਲਾ ਕਰੇ, ਘਰ ਵਾਲਾ ਬੰਦਾ ਹੀ ਫੋਨ।
ਤੇ ਜੇ ਕੋਈ ਦੋਨੇ ਲਊਗਾ, ਠੀਕ ਹੈ, ਜੇ ਦੋਨੇ ਲਊਗਾ ਤਾਂ ਇੱਕ ਦਸ ਦਾ ਜੋੜਾ ਤੇ ਨਹੀਂ ਸਤਵੰਜਾ ਸਤਵੰਜਾ ਹਜ਼ਾਰ ਦੀਆਂ।
ਇੱਕ ਦਸ ਦਾ ਸਤਵੰਜਾ। ਵੇਖ ਲਓ ਵੀ ਦੋਵੇਂ ਝੋਟੀਆਂ 'ਚ ਕੋਈ ਇਹ ਨਹੀਂ ਵੀ ਚੱਡਿਆਂ ਪੱਖੋਂ ਚਾਹੇ ਕੋਈ ਕੰਪਲੇਂਟ ਹੋਊਗੀ, ਚਾਹੇ ਵੀ ਚੱਡਾ ਝੋਟੀਆਂ ਦਾ ਕਾਣਾ ਕੂਣਾ ਹੋਊਗਾ, ਚਾਹੇ ਇਹੋ ਜਿਹੀ ਗੱਲ ਕੋਈ ਨਹੀਂ ਜੇ।
ਹੂੰ ਹੂੰ।
ਵੇਖ ਲਓ ਝੋਟੀਆਂ ਸਾਫ, ਚਵਾਈ ਫਿਰ ਜਿੱਦਾਂ ਗਾਂ ਦੀ ਹੁੰਦੀ ਆ।
ਤੇ ਆ ਗਿਆ ਰਸ਼ੀਅਨ ਟੈਂਕ। ਹਾਂ, ਇਹ ਬਾਈ ਇਹਨਾਂ ਲਾਸਟ ਤੇ ਵਿਖਾਵਾਂਗੇ ਰਸ਼ੀਅਨ ਟੈਂਕ।
ਆ ਇਹ ਮੈਂ ਸੂਈ
ਕਿੰਨੇ ਦਿਨ ਹੋ ਗਏ ਸੂਈ ਨੂੰ ਬਈ? ਆਹ ਬੱਚਾ ਆ ਵੇ, ਮਹੀਨਾ ਹੋ ਗਿਆ ਸੂਈ ਨੂੰ, ਵੀਹ ਲਾਲੇ ਮਹੀਨਾ ਨਾਲੇ।
ਵੀਰ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਵਾ, ਮਹੀਨਾ ਲਾ ਲੇ ਕੋਈ ਵੀਹ ਲਾ ਲੇ, ਕੱਟੀ ਆ ਮਗਰ।
ਤੇ ਤੋਰੋ, ਇਹ ਸੂਆ ਕਿੰਨਵਾਂ ਹੋਊਗੀ ਬਾਈ ਜੀ ਇਹ?
ਹੂੰ ਸੂਆ ਵੀਰ ਪਤਾ ਨਹੀਂ ਚੌਥਾ ਵਾ ਕਿ ਤੀਜਾ ਵਾ ਕਿ ਪੰਜਵਾਂ ਵਾ।
ਠੀਕ ਹੈ, ਤੋਰੋ ਫਿਰ।
ਦੁੱਧ ਮੈਂ ਕੋ ਗਿਆਰਾਂ ਕਿਲੋ ਹੋਊਗਾ ਹੁਣ, ਗਿਆਰਾਂ ਕਿਲੋ,
ਇਸ ਵਾਰ ਦੁੱਧ ਹਾਜ਼ਰ ਆ ਗਿਆਰਾਂ ਕਿਲੋ। ਆਹ ਥੱਲੇ ਲਾਈ ਫਿਰਦੀ ਟੱਬ, ਆਹ ਵੇਖ ਲਓ, ਦੇਖੋ। ਆਪਣੇ ਘਰ ਕਿੰਨਾ ਦੁੱਧ ਹੈ ਇਸ ਟਾਈਮ ਹਾਜ਼ਰ?
ਗਿਆਰਾਂ ਕਿਲੋ ਵੀਰ ਆਪਣੇ ਘਰ ਵਾ, ਗਿਆਰਾਂ ਕਿਲੋ।
ਕਿੰਨਾ ਹੀ? ਲੈ ਚਲੋ, ਲੰਮੀ ਲੈ ਚਲੋ। ਠੀਕ ਹੈ, ਠੀਕ ਹੈ, ਲੈ ਚਲੋ, ਮੋੜ ਲਓ।
ਫਿਰ ਕੋਈ ਦੰਦ ਕੋਈ ਦੰਦ ਖੁਰ ਨਹੀਂ, ਇਹ ਨਹੀਂ ਵੀ ਹਿਲਦਾ ਲੋ ਪੱਕਾ ਹੀ ਦੰਦਾਂ ਦੀ, ਕੋਈ ਇਹ ਨਹੀਂ ਵੀ ਕੋਈ ਟੁੱਟਾ ਟਟਾ, ਕੋਈ ਚੱਕਰ ਨਹੀਂ।
ਬੱਚਾ ਤੁਹਾਨੂੰ ਵਿਖਾ ਹੀ ਦਿੱਤਾ ਜੀ। ਨਹੀਂ ਨਹੀਂ ਸੀ, ਠੀਕ ਹੈ, ਠੀਕ ਹੈ,
ਲਾ ਬੱਚਾ ਇਹਦਾ ਮੈਂ ਚੋ
ਠੀਕ ਹੈ। ਤੇ ਬਾਈ ਜੀ ਇਹਦਾ ਫਿਰ ਮੁੱਲ
ਸਿਰਫ ਵੀਰ ਬਹੱਤਰ ਹਜ਼ਾਰ ਰੁਪਈਆ, ਸਿਰਫ ਬਹੱਤਰ ਹਜ਼ਾਰ ਦੇ।
ਸਿਰਫ ਬਹੱਤਰ ਹਜ਼ਾਰ। ਉਹ ਚੋਂ ਮਾਨਤਾਨ ਮਾਨਤਾਨ ਉਹ ਚੋਂ
ਹੈਂ ਮਾਨ ਤਾਂ ਨਾਲ ਕਰਾਈ ਜਾ, ਜੋ ਮਰਜ਼ੀ ਕਰਦੇ, ਜੋ ਮਰਜ਼ੀ ਕਰਦੇ ਯਾਰ, ਜੋ ਮਰਜ਼ੀ ਕਰਦੇ।
ਨਹੀਂ ਨਹੀਂ ਤੁਸੀਂ ਕਰਨਾ ਦਾ ਕਰ ਦੋ। ਨਹੀਂ ਨਹੀਂ ਕਰ ਦੋ,
ਮੈਂ ਕਿਹਾ
ਛੱਡ ਦੋ ਹਜ਼ਾਰ।
ਚਲੋ ਛੱਡਤਾ ਭਾਜੀ।
ਠੀਕ ਆ, ਛੱਡ ਦੋ ਹਜ਼ਾਰ।
ਹਾਂਜੀ ਹਾਂ ਵੇਖੋ ਮੈਂ ਭਾਜੀ ਵੇਖੋ ਹੈ ਵੇਖੋ ਮੈਂ ਨੂੰ ਵੰਡ, ਸਿਰਫ ਇਹਦੇ ਮੁਫਤ ਪਹਾੜੇ ਵਾਲਾ ਕੰਮ ਆ।
ਨਹੀਂ ਠੀਕ ਆ।
ਬੱਚਾ ਜ਼ਰੂਰ ਮਹੀਨੇ ਦਾ ਮੈਂ ਦਾ ਹੈਗਾ।
ਹਾਂਜੀ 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 ਠੀਕ ਹੈ, ਠੀਕ ਹੈ।
ਛੱਡ ਦੇ ਕੱਟੀ। ਵੇਖੋ ਮੈਂ ਭਾਜੀ
ਇਹ ਲਓ ਜੀ, ਇਹਦਾ ਰੇਟ ਬਾਈ ਕਿੰਨਾ ਦੱਸਿਆ ਗਿਆ?
ਸਿਰਫ ਬਹੱਤਰ ਹਜ਼ਾਰ ਰੁਪਈਆ, ਸਿਰਫ ਬੱਚਾ ਹੀ ਮਹੀਨੇ ਦਾ ਵਾ, ਇਹਨੂੰ ਇਹ ਟਾਜ ਆ ਵੀ ਮਹੀਨੇ ਦੀ ਕੱਟੀ ਇਹਦੇ ਮਗਰ।
ਸਿਰਫ ਹੀ ਬਹੱਤਰ ਹਜ਼ਾਰ ਰੁਪਇਆ। ਦੇਖੋ ਯਾਰ ਬਾਈ ਇਹਨਾਂ ਕੋਲੇ ਤਿੰਨ ਮਈਆਂ ਤੇ ਤਿੰਨ ਹੀ ਗਾਈਆਂ, ਐਨ ਪੂਰੀ ਕੁਆਲਿਟੀ ਦੀਆਂ, ਮੀਨੀ ਵੀ ਪੂਰੀ ਕੁਆਲਿਟੀ, ਦੂਜੀਆਂ ਛਿੱਗੀਆਂ ਤੇ ਉਹ ਹੈਗੀ ਆ ਖੀਰੀ।
ਪਰ ਡੰਗਰ ਵੇਖ ਲਓ ਵੀ ਕਿੱਡੇ ਵਧੀਆ।
ਤੇ ਆਇਓ ਬਾਈ, ਐਡਰੈਸ ਬੋਲ ਦਿਓ ਆਪਣਾ।
ਡਰੈਸ ਵੀਰ ਜੀ, ਨਾਂ ਆਪਣਾ ਸੁੱਖਾ, ਪਿੰਡ ਆਪਣਾ ਵਾ ਚੂੰਗ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਨਜ਼ਦੀਕ ਸਾਨੂੰ ਮਹਿਤਾ ਚੌਂਕ ਪੈਂਦਾ ਵਾ।
ਤੇ ਮੋਬਾਈਲ ਨੰਬਰ ਹੀ?
ਮੋਬਾਈਲ ਨੰਬਰ ਵਾ ਅਠਾਸੀ ਸੱਤ ਅਠਾਈ ਅਠਾਈ ਅਠਤਾਲੀ ਇੱਕ ਛਿਆਹਠ।
ਅਠਾਸੀ ਸੱਤ ਅਠਾਈ ਅਠਾਸੀ ਸੱਤ ਅਠਾਈ ਅਠਤਾਲੀ ਇੱਕ ਛਿਆਹਠ।
ਹਾਂ, ਮੇਨ ਸਾਨੂੰ ਮਹਿਤਾ ਚੌਂਕ ਹੀ ਪੈਂਦਾ ਵਾ, ਬਟਾਲੇ ਰੋਡ ਦੇ ਨਜ਼ਦੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।